ਅੱਜ ਜੀ ਸਾਡੇ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਸੀ। ਸਾਰੇ ਹੀ ਉੱਚ ਅਧਿਕਾਰੀਆਂ ਨੇ ਅੱਜ ਪਹੁੰਚਣਾ ਸੀਗਾ। ਯੁੱਧ ਨਸ਼ਿਆਂ ਵਿਰੁੱਧ ਸਾਡੀ ਮੁਹਿੰਮ ਤਾਂ ਸਰਕਾਰ ਤੋਂ ਵੀ ਪਹਿਲਾਂ ਦੀ ਵਿੱਢੀ ਹੋਈ ਹੈ ਜੀ।
ਜੀ।
ਸਾਡੀ ਸਰਕਾਰ ਨੇ ਸਾਡੇ ਬਲਾਕ ਚੋਂ ਅ, ਸਾਡੇ ਪਿੰਡ ਨੇ ਸਾਡੇ ਬਲਾਕ ਚੋਂ ਪਹਿਲਾਂ ਮਤਾ ਪਾਇਆ ਸੀਗਾ ਤੇ ਅਸੀਂ ਪੂਰਾ ਹਾਰਡ ਵਰਕ ਕਰ ਰਹੇ ਹਾਂ ਉਹਦੇ ਤੇ ਤੇ ਸਾਨੂੰ ਕਾਫੀ ਸਫਲਤਾ ਵੀ ਮਿਲੀ ਆ।
ਜੀ। ਹੂੰ
ਅੱਜ ਸਾਰੇ ਅਧਿਕਾਰੀਆਂ ਨੇ ਆਉਣਾ ਸੀਗਾ ਤੇ ਜੰਗ ਲੱਗਣ ਦਾ ਕਰਕੇ ਪ੍ਰੋਗਰਾਮ ਕੈਂਸਲ ਹੋ ਗਿਆ ਤੇ ਪ੍ਰੋਗਰਾਮ ਵਿੱਚ ਰਹਿ ਗਿਆ।
ਜੀ। ਅ, ਕਿਸ ਤਰ੍ਹਾਂ ਕਿਹੜੇ ਜਿਹੜੇ ਅ, ਸ਼ਖਸੀਅਤਾਂ ਨੇ ਇੱਥੇ ਪਹੁੰਚਣਾ ਸੀਗਾ ਜੀ?
ਅੱਜ ਹੀ ਐਸਐਸਪੀ, ਡੀਸੀ, ਐਸਡੀਐਮ ਸਾਰੇ ਉੱਚ ਅਧਿਕਾਰੀ ਪਹੁੰਚ ਰਹੇ ਸੀਗੇ।
ਜੀ। ਹੂੰ ਕਿੰਨਾ ਕੁ ਦੁੱਖ ਹੈ ਇਸ ਚੀਜ਼ ਦਾ, ਕਿਉਂਕਿ ਤੁਹਾਡੇ ਪਿੰਡ ਤੋਂ ਸ਼ੁਰੂਆਤ ਹੋਣੀ ਸੀ ਔਰ ਇੱਕ ਵੱਖਰੀ ਐਗਜ਼ਾਮਪਲ ਪੈਦਾ ਹੋਣੀ ਸੀ।
ਹਾਂਜੀ, ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ।
ਤੇ ਸਵਾਲ ਕਰਦਾ।
ਹਾਂਜੀ।
ਹਾਂਜੀ, ਅ, ਨਾਲ ਹੀ ਜਿਹੜਾ ਭਾਰਤ ਪਾਕਿਸਤਾਨ ਦੀ ਜੰਗ ਲੱਗੀ, ਉਹਦੇ ਤਹਿਤ ਜਿਹੜੇ ਬਾਰਡਰ ਏਰੀਏ ਦੇ ਉੱਪਰ ਜਿਹੜੇ ਅ, ਜ਼ਿਲ੍ਹੇ ਪੈਂਦੇ ਆ, ਉਹ ਬੰਦ ਕਰ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ ਇਹ ਘਟਨਾ ਨੂੰ ਵੀ?
ਹਾਂਜੀ, ਇਹ ਭਾਰਤ ਪਾਕਿਸਤਾਨ ਦੀ ਜੰਗ ਲੱਗਣ ਕਰਕੇ ਅੱਜ ਐਟ ਏ ਟਾਈਮ ਕੈ ਪ੍ਰੋਗਰਾਮ ਆਪਣਾ ਕੈਂਸਲ ਹੋ ਗਿਆ।
ਜੀ।
ਸਾਡੀ ਸਾਰੀ ਤਿਆਰੀ ਸੀਗੀ, ਸਾਨੂੰ ਬੜਾ ਹੀ ਦੁੱਖ ਹੋਇਆ ਇਸ ਚੀਜ਼ ਦਾ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜੰਗ ਜਲਦੀ ਖਤਮ ਹੋਵੇ ਤੇ ਅਸੀਂ ਅੱਗ- ਅੱਗੇ ਤੋਂ ਵੱਡੇ ਪ੍ਰੋਗਰਾਮ ਉਲੀਕੀਏ।
ਜੀ। ਠੀਕ। ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਧੂੜਕੋਟ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਸੀ, ਕੈਂਸਲ ਹੋ ਗਿਆ, ਕੀ ਕਾਰਨ ਸੀ?
ਅ, ਅੱਜ ਤੋਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਅ, ਆਪਣਾ ਜਿਹੜਾ ਕੈਂਪੇਨ ਹੈ ਉਹ ਧੂੜਕੋਟ ਰਣਸੀਂਹ ਤੋਂ ਸ਼ੁਰੂ ਕਰ ਰਹੇ ਸੀਗੇ, ਜਿੱਥੇ ਅ, ਇਹ ਜਿਹੜਾ ਪਿੰਡ ਹੈ ਇਹਦੀ ਖਾਸ ਗੱਲ ਇਹ ਸੀਗੀ ਕਿ ਇਹ ਹੈ ਕਿ ਇਹ ਇਹ ਪਿੰਡ ਟੋਬੈਕੋ ਫ੍ਰੀ ਹੈ ਤੇ ਇੱਥੇ ਸਾਰੇ ਪਿੰਡ ਵਾਸੀਆਂ ਨੇ, ਗ੍ਰਾਮ ਪੰਚਾਇਤ ਨੇ ਮਤਾ ਪਾਇਆ ਹੋਇਆ ਕਿ ਨਾ ਨਸ਼ਾ ਵਿਕਣ ਦੇਵਾਂਗੇ ਤੇ ਨਾ ਨਸ਼ਾ ਕਰਨ ਦੇਵਾਂਗੇ। ਸੋ ਅਸੀਂ ਚਾਹੁੰਦੇ ਸੀਗੇ ਕਿ ਇਸੇ ਉਦਾਹਰਣ ਨੂੰ ਅਸੀਂ ਬਾਕੀ ਹੋਰ ਜਿਹੜੇ ਨਿਹਾਲ ਸਿੰਘ ਵਾਲਾ ਦੇ ਪਿੰਡ ਨੇ ਉੱਥੇ ਅਸੀਂ ਇਹ ਸੰਦੇਸ਼ ਲੈ ਕੇ ਜਾਈਏ। ਪਰ ਅ, ਜਿਵੇਂ ਕਿ ਤੁਸੀਂ ਜਾਣਦੇ ਹੋ, ਥੋੜੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਦੇਖਦੇ ਹੋਏ ਇੰਟਰਨੈਸ਼ਨਲੀ ਜਿਹੜਾ ਸਾਡਾ ਇੱਕ ਅ, ਜਿਹੜੀਆਂ ਵਾਰ ਲਾਈਕ ਸਿਚੁਏਸ਼ਨ ਹੈਗੀ ਹੈ ਸਾਡੇ, ਵੀ ਆਰ ਫੇਸਿੰਗ that, ਉਹਦੇ ਤਹਿਤ ਇੰਸਟਰਕਸ਼ਨ ਸੀਗੀਆਂ ਕਿ ਸਾਰੇ ਇਹੋ ਜਿਹੇ ਜਿੱਥੇ ਕਿ ਗੈਦਰਿੰਗ ਹੋਣੀ ਹੈ ਉਹ ਪਲਾਨਸ, ਉਹ ਪ੍ਰੋਗਰਾਮ ਜਿਹੜੇ ਕੈਂਸਲ ਕਰ ਦਿੱਤੇ ਜਾਣ। ਸੋ ਅਸੀਂ ਇੰਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਹਾਲ ਦੀ ਘੜੀ ਇਹੋ ਜਿਹੇ ਸਾਰੇ ਜਿਹੜੇ ਅਮ, ਜਿਹੜੇ ਕੈਂਪੇਨ ਦੇ ਤਹਿਤ ਪ੍ਰੋਗਰਾਮ ਰੱਖੇ ਸੀ ਉਹ ਅਸੀਂ ਮੁਲਤਵੀ ਕਰ ਦਿੱਤੇ ਟਿਲ ਫਰਦਰ ਇੰਸਟਰਕਸ਼ਨਸ।
ਤੇ ਉੱਥੇ ਕੋਈ ਪਿੰਡ ਨੂੰ ਗ੍ਰਾਂਟ ਵੀ ਦਿੱਤੀ ਜਾਣੀ ਸੀ?
ਹਾਂਜੀ, ਉੱਥੇ ਪੰਚਾਇਤ ਦੇ ਇਹ ਸਾਰੇ ਐਫਰਟਸ ਦੀ ਸ਼ਲਾਘਾ ਕਰਦੇ ਹੋਏ ਉਹਨਾਂ ਨੂੰ ਅਸੀਂ ਗ੍ਰਾਂਟ ਤਾਂ ਹੈਂਡਓਵਰ ਕਰ ਦਿੱਤੀ ਹੈ। ਪੰਜ ਲੱਖ ਰੁਪਏ ਦੀ ਗ੍ਰਾਂਟ ਅਸੀਂ ਪੰਚਾਇਤ ਨੂੰ ਦਿੱਤੀ ਹੈ, ਕਿਉਂਕਿ ਉਹਨਾਂ ਨੇ ਬਹੁਤ ਅੱਛਾ ਕੰਮ ਕਰਕੇ ਬਾਕੀ ਹੋਰ ਪੰਚਾਇਤਾਂ ਵਾਸਤੇ ਵੀ ਇੱਕ ਬਹੁਤ ਅੱਛਾ ਉਦਾਹਰਣ ਸੈੱਟ ਕੀਤਾ ਹੈ।
ਹੁਣ ਅ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਣਗੇ ਜੇਕਰ ਬਾਹਰ ਬੰਦ ਹੁੰਦੀ ਹੈ?
ਹਾਂਜੀ, ਜਿਵੇਂ ਜਿਵੇਂ ਸਾਨੂੰ ਇੰਸਟਰਕਸ਼ਨਸ ਆਉਣ ਆਉਣ ਦੀਆਂ ਰਹਿਣਗੀਆਂ, ਅਸੀਂ ਉਹਨਾਂ ਨੂੰ ਫੋਲੋ ਕਰਾਂਗੇ ਤੇ ਹਾਲ ਦੀ ਹਾਲ ਦੀ ਘੜੀ ਜੋ ਹਦਾਇਤ ਇਹੀ ਹੋਈ ਹੈ ਕਿ ਇਹਨਾਂ ਨੂੰ ਮੁਲਤਵੀ ਕਰ ਦਿੱਤਾ ਜਾਵੇ।
Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਜਰ। ਦਰਸ਼ਕੋ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਵੱਲੋਂ ਅੱਜ ਪਿੰਡ ਧੂੜਕੋਟ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਰੱਖਿਆ ਗਿਆ ਸੀ। ਸਭ ਨੂੰ ਪਤਾ ਹੈ ਕਿ ਅ, ਹਾਲਾਤ ਕਿਸ ਤਰ੍ਹਾਂ ਨੇ ਅ, ਭਾਰਤ ਦੇ। ਦੂਜੇ ਪਾਸੇ ਜਿਹੜਾ ਹੈਗਾ ਅ, ਪਾਕਿਸਤਾਨ ਤੇ ਅ, ਭਾਰਤ ਦੀ ਜੰਗ ਲੱਗੀ ਹੋਈ ਆ, ਉਸ ਨੂੰ ਲੈ ਕੇ ਬਾਰਡਰ ਏਰੀਏ ਦੇ ਵਿੱਚ ਜਿਹੜੇ ਵੀ ਜ਼ਿਲ੍ਹੇ ਪੈਂਦੇ ਆ, ਉਹਨਾਂ ਨੂੰ ਬੰਦ ਕੀਤਾ ਗਿਆ। ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਜਦੋਂ ਇਹ ਖਬਰ ਨਸ਼ਰ ਹੁੰਦੀ ਆ ਸੋਸ਼ਲ ਮੀਡੀਆ ਦੇ ਉੱਪਰ, ਵੈਬ ਚੈਨਲਾਂ ਦੇ ਉੱਪਰ, ਅ, ਤਾਂ ਸਾਰੇ ਕਿਤੇ ਜਿਹੜੇ ਪ੍ਰੋਗਰਾਮ ਆ ਉਹ ਸਾਰੇ ਕੈਂਸਲ ਕੀਤੇ ਜਾਂਦੇ ਨੇ। ਨਿਹਾਲ ਸਿੰਘ ਵਾਲਾ ਦੇ ਵਿੱਚ ਤੁਸੀਂ ਬੈਨਰ ਦੇਖ ਸਕਦੇ ਹੋ, ਤਮਾਮ ਸ਼ਖਸੀਅਤਾਂ ਨੇ ਇੱਥੇ ਪਹੁੰਚਣਾ ਸੀ ਔਰ ਅ, ਧੂੜਕੋਟ ਰਣਸੀਂਹ ਪਿੰਡ ਅਜਿਹਾ ਪਿੰਡ ਆ ਜਿਹੜਾ ਕਿ ਨਸ਼ਾ ਮੁਕਤ ਦਾ ਨਾਮ ਦੇਣਾ ਬਾਕੀ ਹੈ, ਕਿਉਂਕਿ ਪਿੰਡ ਦੀ ਪੰਚਾਇਤ ਦੀ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਐਸਡੀਐਮ ਨਿਹਾਲ ਸਿੰਘ ਵਾਲਾ ਵੱਲੋਂ ਐਮਐਲਏ ਮਨਜੀਤ ਬਿਲਾਸਪੁਰ ਔਰ ਤਮਾਮ ਜੋ ਸ਼ਖਸੀਅਤਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਇਸ ਪਿੰਡ ਦੀ ਪੰਚਾਇਤ ਨੂੰ ਸਨਮਾਨ ਕਰਨਾ ਸੀ, ਪਰ ਅ, ਖਾਲੀ ਕੁਰਸੀਆਂ ਤੁਸੀਂ ਦੇਖ ਸਕਦੇ ਹੋ, ਜਿਹੜਾ ਪ੍ਰੋਗਰਾਮ ਆ ਉਹ ਕੈਂਸਲ ਕੀਤਾ ਗਿਆ ਹੈ। ਤੇ ਅ, ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੀ ਬਣਦੇ ਨੇ, ਕਿਉਂਕਿ ਜਿੰਨੇ ਵੀ ਸਰਕਾਰੀ ਪ੍ਰੋਗਰਾਮ ਸੀ ਉਹ ਸਾਰੇ ਰੱਦ ਕਰ ਦਿੱਤੇ ਗਏ ਨੇ ਔਰ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਉਹ ਜੋ ਹਾਲਾਤ ਆ ਉਹ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਸੋ ਸਮਾਂ ਦੱਸੇਗਾ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ।